ਅੱਜ ਦੁਪਹਿਰ ਵੇਲੇ ਇੱਕ ਇਤਲਾਹ ਮਿਲੀ ਕਿ ਪਿੰਡ ਰਾਜਗੜ੍ਹ ਕੁੱਬੇ ਦੇ ਕੋਲ 4 ਗਊਵੰਸ਼ ਦੀਆਂ ਬਾਡੀਜ਼ ਪਈਆਂ ਨੇ, ਜਿਸ ਤੇ ਫੌਰੀ ਕਾਰਵਾਈ ਕਰਦੇ ਹੋਏ ਥਾਣਾ ਮੌੜ ਵਿਖੇ FIR number 98 ਮਿਤੀ 26/8/2024 ਅੰਡਰ ਸੈਕਸ਼ਨ 299, 325, 196 BNS ਅਤੇ section 12 of the Prevention of Cruelty to Animals Act ਦਰਜ ਰਜਿਸਟਰ ਕੀਤਾ ਗਿਆ। ਵੈਟਰਨਰੀ ਡਾਕਟਰਸ ਦਾ ਬੋਰਡ ਬਣਵਾਇਆ ਗਿਆ ਅਤੇ ਬੋਰਡ ਵੱਲੋਂ ਗਊ ਵੰਸ਼ ਦਾ ਪੋਸਟਮਾਰਟਮ ਕਰਵਾ ਕੇ ਤਾਂ ਜੋ ਇਹਨਾਂ ਦੇ ਮੌਤ ਦੇ ਕਾਰਨ ਦਾ ਪਤਾ ਲੱਗ ਸਕੇ, ਪੂਰੇ ਮਾਨ ਮਰਿਆਦਾ ਨਾਲ ਗਊ ਵੰਸ਼ ਦਾ ਸੰਸਕਾਰ ਕੀਤਾ ਗਿਆ। ਦੋਸ਼ੀਆਂ ਨੂੰ ਫੜਨ ਲਈ ਟੈਕਨੀਕਲ ਐਵੀਡੈਂਸ ਜਿਵੇਂ ਕਿ CCTV footage, mobile dump data ਅਤੇ ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਉਹ ਇਕੱਠੀਆਂ ਕੀਤੀਆਂ ਜਾ ਰਹੀਆਂ ਹਨ, ਜਿਨ੍ਹਾਂ ਨੂੰ ਖੰਗਾਲਣ ਤੋਂ ਬਾਅਦ ਦੋਸ਼ੀਆਂ ਦਾ ਪਤਾ ਲਗਾਇਆ ਜਾ ਸਕੇ। ਇਸ ਤੋਂ ਇਲਾਵਾ ਹਿਊਮਨ ਇੰਟੈਲੀਜੈਂਸ ਤੇ ਵੀ ਕੰਮ ਕੀਤਾ ਜਾ ਰਿਹਾ ਹੈ ਤਾਂ ਜੋ ਸੋਰਸਾਂ ਰਾਹੀਂ ਦੋਸ਼ੀਆਂ ਦਾ ਪਤਾ ਲੱਗ ਸਕੇ ਤੇ ਇਹਨਾਂ ਨੂੰ ਤੁਰੰਤ ਅਰੈਸਟ ਕੀਤਾ ਜਾ ਸਕੇ।